PUBLIC VOICE ਦੇਖ ਰਹੇ ਹੋ, ਮੈਂ ਹਾਂ ਪ੍ਰਕਾਸ਼ ਸ਼ਰਮਾ। ਇਸ ਵੇਲੇ ਖੜੇ ਹਾਂ ਅਹਿਮਦਗੜ੍ਹ ਸਿਟੀ ਥਾਣੇ ਦੇ ਵਿੱਚ ਤੇ ਜਿੱਥੇ ਅ, ਬੀਤੇ ਦਿਨੀ ਇੱਕ ਮਾਮਲਾ ਜਿਹੜਾ ਹੈ ਉਹ ਧਿਆਨ ਦੇ ਵਿੱਚ ਆਉਂਦਾ ਹੈ। ਅ, ਪਿੰਡ ਦਹਿਲੀਜ ਕਲਾਂ ਦੀ ਇੱਕ ਔਰਤ ਸਕੀਨਾ ਬੇਗਮ, ਜੋ ਕਿ ਰੋਜ਼ਾਨਾ ਅਹਿਮਦਗੜ੍ਹ ਏਰੀਏ ਦੇ ਵਿੱਚ ਆਪਣਾ ਕੋਈ ਪ੍ਰਾਈਵੇਟ ਕੰਮ ਕਰਨ ਦੇ ਬਾਰੇ ਅ, ਹਰ ਰੋਜ਼ ਇੱਥੇ ਆਉਂਦੀ ਸੀ ਤੇ ਅ, ਪੁਲਿਸ ਪ੍ਰਸ਼ਾਸਨ ਦੇ ਦੱਸਣ ਮੁਤਾਬਕ ਅ, ਉਨੱਤੀ ਤਰੀਕ ਨੂੰ ਜਿਹੜਾ ਅ, ਉਸ ਦਾ ਕਤਲ ਹੋ ਜਾਂਦਾ ਹੈ ਤੇ ਕਤਲ ਦੀ ਗੁੱਥੀ ਨੂੰ ਸੁਲਝਾਉਣ ਦੇ ਲਈ ਪੁਲਿਸ ਜਦੋਜਹਿਦ ਕਰਦੀ ਹੈ। ਆਖਰਕਾਰ ਮਰਡਰ ਜਿਹੜਾ ਕੀਤਾ ਕਿਸ ਨੇ ਹੈ, ਪੁਲਿਸ ਦੇ ਹੱਥ ਨੇ ਜਿਹੜੇ ਉਸ ਵਿਅਕਤੀ ਤੱਕ ਪਹੁੰਚ ਜਾਂਦੇ ਨੇ। ਦੱਸ ਦਈਏ ਕਿ ਸਕੀਨਾ ਬੇਗਮ ਦੇ ਅ, ਅਬਦੁਲ ਗਫਾਰ ਦੇ ਨਾਲ ਜਿਹੜੇ ਅ, ਸਬੰਧ ਦੱਸੇ ਜਾਂਦੇ ਸੀ ਤੇ ਦੱਸਣ ਮੁਤਾਬਕ ਇਹ ਦੋਨੋਂ ਕੁਝ ਸਮੇਂ ਤੋਂ ਜੰਡਾਲੀ ਕਲਾਂ ਦੇ ਫਾਟਕਾਂ ਦੇ ਕੋਲੇ ਇੱਕ ਨਿੱਜੀ ਘਰ ਲੈ- ਰਹਿ ਕੇ ਵੀ ਕਿਰਾਏ ਦੇ ਉੱਤੇ ਉੱਥੇ ਰਹਿ ਰਹੇ ਸਨ ਤੇ ਕਿਸੇ ਗੱਲ ਨੂੰ ਲੈ ਕੇ ਅਬਦੁਲ ਗਫਾਰ ਅਤੇ ਅ, ਸਕੀਨਾ ਬੇਗਮ ਦੇ ਵਿੱਚ ਕਹਾ ਸੁਣੀ ਹੋ ਜਾਂਦੀ ਹੈ ਤੇ ਤੈਸ ਵਿੱਚ ਆ ਕੇ ਅਬਦੁਲ ਗਫਾਰ ਕੋਲ ਪਈ ਰਾੜ ਹੈ ਸਕੀਨਾ ਬੇਗਮ ਦੇ ਸਿਰ ਤੇ ਮਾਰ ਜਾਂਦਾ ਤੇ ਉਸ ਤੋਂ ਬਾਅਦ ਸਕੀਨਾ ਬੇਗਮ ਦੀ ਮੌਤ ਹੋ ਜਾਂਦੀ ਹੈ। ਲਾਸ਼ ਨੂੰ ਅ, ਟਿਕਾਣੇ ਲਗਾਉਣ ਦੇ ਲਈ ਪੁਲਿਸ ਦੇ ਦੱਸਣ ਮੁਤਾਬਕ ਅਬਦੁਲ ਗਫਾਰ ਅ, ਨੇ ਮੂੰਹ ਹਨੇਰੇ ਜਿਹੜਾ ਗੱਡੀ ਦੇ ਵਿੱਚ ਇੱਕ ਤਰਪਾਲ ਦੇ ਵਿੱਚ ਸਕੀਨਾ ਬੇਗਮ ਦੀ ਲਾਸ਼ ਨੂੰ ਲਪੇਟ ਕੇ ਪਟਿਆਲਾ ਏਰੀਏ ਦੇ ਵਿੱਚ ਗਲਵੱਟੀ ਇਲਾਕੇ ਦੇ ਵਿੱਚ ਲੈ ਜਾਂਦਾ ਹੈ ਤੇ ਉੱਥੇ ਲਾਸ਼ ਨੂੰ ਖੁ- ਲਾਸ਼ ਨੂੰ ਅ, ਖੁਰਦ-ਬੁਰਦ ਕਰਨ ਦੇ ਲਈ ਕੁਝ ਸਮਾਂ ਉੱਥੇ ਉਡੀਕਦਾ ਵੀ ਹੈ ਤੇ ਕਿਸੇ ਗੁਪਤ ਸੂਚਨਾ ਦੇ ਅ, ਆਧਾਰ ਤੇ ਜਿਹੜਾ ਪੁਲਿਸ ਨੂੰ ਜਦੋਂ ਇਹ ਜਾਣਕਾਰੀ ਮਿਲਦੀ ਹੈ ਤਾਂ ਪੁਲਿਸ ਚੌਵੀ ਘੰਟੇ ਦੇ ਵਿੱਚ ਇਸ ਕਤਲ ਕੇਸ ਦੀ ਗੁੱਥੀ ਨੂੰ ਸੁਲਝਾਉਣ ਦਾ ਦਾਅਵਾ ਕਰਦੀ ਹੈ। ਤੇ ਆਓ ਫਿਰ ਇਸ ਬਾਬਤ ਐਸਪੀ ਰਾਜਨ ਸ਼ਰਮਾ ਅ, ਅਹਿਮਦਗੜ੍ਹ ਵਿਖੇ ਇੱਕ ਪ੍ਰੈਸ ਕਾਨਫਰੰਸ ਕਰਨ ਜਾ ਰਹੇ ਨੇ। ਕੀ ਹੈ ਪੂਰਾ ਮਾਮਲਾ, ਆਓ ਤੁਹਾਨੂੰ ਵੀ ਸੁਣਾ ਦਿੰਦੇ ਹਾਂ।
ਅੱਜ ਮਲੇਰਕੋਟਲਾ ਪੁਲਿਸ ਨੇ ਕਪ ਸੀਨੀਅਰ ਕਪਤਾਨ ਸ਼੍ਰੀ ਗਗਨਜੀਤ ਸਿੰਘ ਅਤੇ ਐਸਪੀਡੀ ਸਤਪਾਲ ਸ਼ਰਮਾ ਜੀ ਦੇ ਗਾਈਡੈਂਸ ਦੇ ਤਹਿਤ ਇੱਕ ਰੀਸੈਂਟਲੀ ਸਦ ਥਾਣਾ ਸਦਰ ਅਹਿਮਦਗੜ੍ਹ ਦੇ ਵਿੱਚ ਇੱਕ ਬਲਾਈਂਡ ਮਰਡਰ ਕੇਸ ਹੋਇਆ ਸੀਗਾ, ਜਿਹਨੂੰ ਥਾਣਾ ਸਦਰ ਅਹਿਮਦਗੜ੍ਹ ਅਤੇ ਸੀਆਈਏ ਮਲੇਰਕੋਟਲਾ ਵੱਲੋਂ ਬਹੁਤ ਹੀ ਵਧੀਆ ਤਰੀਕੇ ਨਾਲ ਸੁਲਝਾ ਕੇ ਉਹਨਾਂ ਵੱਲੋਂ ਇਹ ਜਿਹੜਾ ਦੋਸ਼ੀ ਸੀਗਾ ਉਹ ਬੜੀ ਛੇਤੀ ਕਾਬੂ ਕੀਤਾ ਗਿਆ। ਇਹ ਜਿਹੜਾ ਮੁਕੱਦਮਾ ਹੈਗਾ, ਇਹ ਐਫ ਆਈ ਆਰ ਨੰਬਰ ਨੜਿੰਨਵੇਂ ਇੱਕ ਸੱਤ ਦੋ ਹਜ਼ਾਰ ਪੱਚੀ ਨੂੰ ਦਰਜ ਕੀਤੀ ਗਈ ਸੀ, ਅੰਡਰ ਸੈਕਸ਼ਨ ਇੱਕ ਸੌ ਤਿੰਨ ਦੋ ਸੌ ਅਠੱਤੀ ਬੀ ਐਨ ਐਸ ਦੇ ਹੋਈ ਸੀ। ਇਹ ਬਰਬਿਆਨ ਬਸ਼ੀਰ ਖਾਨ ਸੀਗਾ, ਜਿਹਦੀ ਪਤਨੀ ਸਕੀਨਾ ਬੇਗਮ, ਉਮਰ ਕਰੀਬ ਬਿਆਲੀ ਸਾਲ, ਉਹ ਉਨੱਤੀ ਤਰੀਕ ਨੂੰ ਉਨੱਤੀ ਪੰਜ ਉਨੱਤੀ ਛੇ ਤਰੀਕ ਉਨੱਤੀ ਛੇ ਦੋ ਹਜ਼ਾਰ ਪੱਚੀ ਨੂੰ ਅ, ਲਾਪਤਾ ਹੋ ਗਈ ਸੀ, ਜਿਸ ਦੇ ਰਿਗਾਰਡਿੰਗ ਉਹ ਭਾਲ ਕਰਨ ਲੱਗ ਗਿਆ ਆਪਣੀ ਵਾਈਫ ਦੀ ਕਿ ਕਿੱਥੇ ਹੈ, ਕਿੱਥੇ ਨਹੀਂ ਹੈ। ਤੇ ਕੁਝ ਦਿਨਾਂ ਬਾਅਦ ਜੇ ਉਹਨਾਂ ਨੂੰ ਇੰਟਰਨੈਟ ਰਾਹੀਂ ਪਤਾ ਲੱਗਿਆ ਕਿ ਉਹਨਾਂ ਦੀ ਜਿਹੜੀ ਵਾਈਫ ਹੈ ਸਕੀਨਾ ਬੇਗਮ, ਤਾਂ ਉਹਨਾਂ ਦੀ ਬਾਡੀ ਜਿਹੜੀ ਹੈ ਉਹ ਗਲਵੱਟੀ ਚੌਂਕੀ ਦੇ ਏਰੀਆ ਦੇ ਵਿੱਚ ਮਿਲੀ। ਤਾਂ ਉਸ ਦੇ ਰਿਗਾਰਡਿੰਗ ਜਦ ਹੋਰ ਗਹਿਰਾਈ ਨਾਲ ਸਦਰ ਅਹਿਮਦਗੜ੍ਹ ਐਸਐਚਓ ਦੀ ਟੀਮ ਨੇ, ਗਲਵੱਟੀ ਪਟਿਆਲਾ।
ਪਟਿਆਲਾ।
ਹਾਂਜੀ, ਉਹਨਾਂ ਵੱਲੋਂ ਜਦ ਇਹਦੀ ਸੀਆਈਏ ਮਲੇਰਕੋਟਲਾ ਵੱਲੋਂ ਇਹਦੀ ਤਫਤੀਸ਼ ਕੀਤੀ ਗਈ ਤਾਂ ਉਸ ਦੌਰਾਨ ਇਹ ਪਤਾ ਲੱਗਿਆ ਕਿ ਇਹ ਜਿਹੜੀ ਡੈੱਡ ਬੋਡੀ ਹੈ ਸਕੀਨਾ ਬੇਗਮ ਦੀ ਹੈ ਤੇ ਜਿਹਦਾ ਹਸਬੈਂਡ ਬਸੀਰ ਖਾਨ ਉਹਨੂੰ ਕਾਫੀ ਦੇਰ ਦਾ ਲੱਭ ਰਿਹਾ ਸੀ ਤੇ ਹੁਣ ਉਹ ਉਹਦੀ ਡੈੱਡ ਬੋਡੀਜ਼ ਮਿਲੀ ਹੈ। ਤੇ ਡਿਊਰਿੰਗ ਇਨਵੈਸਟੀਗੇਸ਼ਨ ਸਾਨੂੰ ਇਹ ਪਤਾ ਲੱਗਿਆ ਕਿ ਇਹ ਸਕੀਨਾ ਬੇਗਮ ਦਾ ਇੱਕ ਕਿਸੇ ਇੱਕ ਅ, ਬੰਦਾ ਸੀਗਾ ਅਬਦੁਲ ਗਫਾਰ, ਉਹਦੇ ਨਾਲ ਰਿਲੇਸ਼ਨ ਸੀਗਾ ਐਂਡ ਤਕਰੀਬਨ ਉਹਦੇ ਨਾਲ ਇਹ ਮਿਲਦੀ ਸੀਗੀ ਜਾਂ ਫਿਰ ਉਹਨਾਂ ਦੇ ਨਾਲ ਆਣਾ ਜਾਣਾ ਇਕੱਠਿਆਂ ਦਾ ਸੀਗਾ। ਇਹ ਉਹਦੀ ਬੇਟੀ ਨੇ ਸਾਨੂੰ ਦੱਸਿਆ ਕਿ ਕਾਫੀ ਵਾਰ ਸੀਗਾ। ਤੇ ਉਨੱਤੀ ਤਰੀਕ ਨੂੰ ਵੀ ਜਿਹੜਾ ਹੈ, ਜਿਸ ਦਿਨ ਇਹ ਲਾਪਤਾ ਹੋਈ ਹੈ ਲੇਡੀ, ਉਸ ਦਿਨ ਵੀ ਇਹੀ ਹੋਇਆ ਕਿ ਸਕੀਨਾ ਬੇਗਮ ਅਬਦੁਲ ਗਫਾਰ ਨਾਮ ਦੇ ਇਸ, ਅ, ਸ਼ਖਸ ਦੇ ਨਾਲ ਮੋਟਰਸਾਈਕਲ ਤੇ ਦਹਿਲੀਜ ਕਲਾਂ ਤੋਂ ਜਾ ਕੇ ਇਹਨਾਂ ਨੇ ਇੱਕ ਕਿਰਾਏ ਤੇ ਕਮਰਾ ਲਿਆ ਹੋਇਆ ਸੀ, ਜੰਡਾਲੀ ਜਿਹੜੀ ਲਾਈਨਾਂ ਨੇ ਉਹਦੇ ਨੇੜੇ ਇੱਕ ਕਮਰਾ ਲਿਆ ਹੋਇਆ ਸੀਗਾ, ਤਾਂ ਉੱਥੇ ਇਹ ਆਏ ਨੇ ਉਨੱਤੀ ਤਰੀਕ ਨੂੰ ਵੀ। ਲੇਕਿਨ ਉਸ ਤੋਂ ਬਾਅਦ ਇਹਨਾਂ ਦੀ ਆਪਸ 'ਚ ਕੋਈ ਮਿਸਅੰਡਰਸਟੈਂਡਿੰਗ ਹੋ ਗਈ ਜਾਂ ਕੋਈ ਹੋਰ ਲੜਾਈ ਹੋ ਗਈ, ਜਿਸ ਦੇ ਕਾਰਨ ਜਿਹੜਾ ਅਬਦੁਲ ਗਫਾਰ ਸੀ ਉਹਨੇ ਗੁੱਸੇ ਦੇ ਵਿੱਚ ਆ ਕੇ ਇਹ ਐਕਸਟ੍ਰੀਮ ਜਿਹੜਾ ਸਟੈਪ ਹੈ ਉਹ ਚੁੱਕਿਆ ਤੇ ਆਪ ਜਿਹੜੀ ਸਕੀਨਾ ਬੇਗਮ ਸੀ ਉਹਦੀ ਜਿਹੜੀ ਮੌਤ ਹੈਗੀ ਹੈ ਉਹ ਸਿਰ ਦੇ ਵਿੱਚ ਰੋਡ ਲੱਗਣ ਕਰਕੇ ਹੋਈ ਹੈ, ਜਿਸ ਨੂੰ ਐਸਐਚਓ ਸਦਰ ਅਹਿਮਦਗੜ੍ਹ ਤੇ ਸੀਆਈਏ ਮਲੇਰਕੋਟਲਾ ਦੀ ਟੀਮ ਵੱਲੋਂ ਰਿਕਵਰ ਕਰ ਲਿਆ ਗਿਆ ਤੇ ਉਸ ਤੋਂ ਬਾਅਦ ਉਹਨਾਂ ਨੇ ਬਾਡੀ ਜਾ ਕੇ ਗਲਵੱਟੀ ਚੌਂਕੀ ਦੇ ਏਰੀਆ ਦੇ ਵਿੱਚ ਡਿਸਪੋਜ਼ ਆਫ ਕਰਤੀ ਸੀ। ਐਂਡ ਇਹਦੇ ਰਿਗਾਰਡਿੰਗ ਜਿਹੜਾ ਅਬਦੁਲ ਗਫਾਰ ਹੈਗਾ, ਜਿਹੜਾ ਇਸ ਦਾ ਪ੍ਰਾਈਮ ਅਕਿਊਜ਼ਡ ਹੈ, ਉਹਨੂੰ ਅਰੈਸਟ ਕਰ ਲਿਆ ਗਿਆ ਤੇ ਅਗਲੀ ਜਿਹੜੀ ਕਾਰਵਾਈ ਹੈ ਉਹ ਰਿਮਾਂਡ ਲੈ ਕੇ ਹੋਰ ਪੁੱਛਗਿੱਛ ਕਰਕੇ ਜਿਹੜੀ ਹੋਰ ਵੀ ਗਹਿਰਾਈ ਨਾਲ ਇਹਦੀ ਤਫਤੀਸ਼ ਕੀਤੀ ਜਾਊਗੀ।
ਪੇਸ਼ ਕਰਤਾ ਜੀ ਮਾਨਯੋਗ ਅਦਾਲਤ ਦੇ ਵਿੱਚ?
ਜੀ।
ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਤਾ ਜੀ ਇਹ ਬੰਦੇ ਨੂੰ?
ਨਹੀਂ ਜੀ, ਅੱਜ ਹਜੇ ਨਹੀਂ, ਅੱਜ ਇਹਨੂੰ ਕਰਾਂਗੇ ਜੀ ਪੇਸ਼ ਹਜੇ।
ਇਹਨਾਂ ਦੀ ਕੋਈ ਦੋਸਤੀ ਸੀ ਜੀ ਆਪਸ ਦੇ ਵਿੱਚ ਪਹਿਲਾਂ?
ਹਾਂਜੀ, ਅਬਦੁਲ ਗਫਾਰ ਤੇ ਸਕੀਨਾ ਬੇਗਮ ਆਪਸ ਚ ਨੋਨ ਸੀਗੇ ਇੱਕ ਦੂਸਰੇ ਦੇ।
ਅਬਦੁਲ ਗਫਾਰ ਕਿੱਥੇ ਦੇ ਸੀ ਸਰ?
ਅਬਦੁਲ ਗਫਾਰ, ਇਹ ਸਾਰੇ ਅਬਦੁਲ ਗਫਾਰ, ਸਕੀਨਾ ਬੇਗਮ, ਇਹ ਦੋਨੋਂ ਦਹਲੀਜ ਕਲਾਂ ਸਦਰ ਅਹਿਮਦਗੜ੍ਹ ਦੇ ਥਾਣੇ ਦੇ ਵਿੱਚ ਪੈਂਦਾ ਹੈ।
ਜੀ।
ਕੀ ਨਾ ਇਹਨਾਂ ਕੀ ਕੰਮ ਕਰਦੀ ਸੀ ਜਿਹੜੀ ਅਹਿਮਦਗੜ੍ਹ ਆਉਂਦੀ ਸੀ ਰੋਜ਼ ਰੋਜ਼ਾਨਾ ਆਉਂਦੀ ਸੀ?
ਨਹੀਂ, ਇਹ ਅਬਦੁਲ ਗਫਾਰ ਦੇ ਨਾਲ ਹੀ ਇਹਨਾਂ ਨੇ ਦੱਸਿਆ ਕਿਰਾਏ ਤੇ ਇੱਕ ਕਮਰਾ ਲਿਆ ਹੋਇਆ ਸੀਗਾ।
ਤਾਂ ਇਹ ਸਨ ਐਸਪੀ ਰਾਜਨ ਸ਼ਰਮਾ, ਜਿਨ੍ਹਾਂ ਦਾ ਕਹਿਣਾ ਕਿ ਇਸ ਅੰਨੇ ਕੇ ਅ, ਕਤਲ ਕੇਸ ਦੀ ਜਿਹੜੀ ਗੁੱਥੀ ਹੈ ਉਹਨੂੰ ਸੁਲਝਾਉਣ ਦੇ ਲਈ ਪੁਲਿਸ ਪੂਰੀ ਆਪਣੀ ਅ, ਵਾਹ ਲਾ ਦਿੰਦੀ ਹੈ ਤੇ ਉਸ ਤੋਂ ਬਾਅਦ ਜਿਹੜਾ ਮੁਲਜ਼ਮ ਹੈ ਉਸ ਨੂੰ ਗ੍ਰਿਫਤਾਰ ਵੀ ਕਰ ਲਿਆ ਜਾਂਦਾ ਹੈ ਤੇ ਜੋ ਹਥਿਆਰ ਨਾਲ ਅ, ਉਸ ਸਕੀਨਾ ਬੇਗਮ ਦਾ ਕਤਲ ਕੀਤਾ ਜਾਂਦਾ ਹੈ ਉਹ ਵੀ ਬਰਾਮਦ ਕਰ ਲਿਆ ਜਾਂਦਾ ਹੈ ਤੇ ਹੁਣ ਅਗਲੀ ਕਾਰਵਾਈ ਦੇ ਵਿੱਚ ਅ, ਬਣਦੀ ਕਾਰਵਾਈ ਕਰਕੇ ਵੱਖ-ਵੱਖ ਧਾਰਾਵਾਂ ਦੇ ਤਹਿਤ ਇਹ ਪਰਚਾ ਵੀ ਦਰਜ ਕਰ ਦਿੱਤਾ ਗਿਆ ਹੈ। ਕੈਮਰਾ ਪਰਸਨ ਚਮਕੌਰ ਸਿੰਘ ਦੇ ਨਾਲ ਅਹਿਮਦਗੜ੍ਹ ਤੋਂ ਮੈਂ ਪ੍ਰਕਾਸ਼ ਸ਼ਰਮਾ।